ਆ ਹੁਣ ਪਿੰਡ ਘੋਨੇਵਾਲ ਤੇ ਹਾਲੇ ਵੀ ਇੱਥੇ ਆ ਜਿੰਨਾ ਪਾਣੀ ਆ ਨਾ ਸਾਰਾ ਇਹ ਘੋਨੇਵਾਲ 'ਚ ਆ, ਹਾਲੇ ਤੱਕ ਨਹੀਂ ਸੁੱਕਾ ਪਾਣੀ। ਇਹ ਛੱਪੜ ਨਹੀਂ ਆ ਘੋਨੇਵਾਲ ਦਾ, ਐ ਲੱਗਣ ਡਿਆ ਤਾਂ ਛੱਪੜ ਹੁੰਦਾ, ਪਰ ਇਹ ਇੱਥੇ ਪਾਣੀ ਨਹੀਂ ਕਿਸੇ ਪਾਸੇ ਨੂੰ ਨਿਕਲਿਆ।
ਪੈਲੀ ਆ, ਕਿਸੇ ਨੇ ਪੱਠੇ ਬੀਜੇ ਸੀ ਇੱਥੇ।
ਆ ਪੱਠੇ ਬੀਜੇ ਸੀ ਕਿਸੇ ਨੇ ਤੇ ਆ ਸਾਰਾ ਕਿਸੇ ਪਾਸੇ ਨੂੰ ਨਿਕਲਣ ਨੂੰ ਪਾਣੀ ਨਹੀਂ ਹੈਗਾ, ਤੇ ਕੀ ਕੀਤਾ ਜਾਵੇ ਹੁਣ? ਨੁਕਸਾਨ ਹੀ ਹੱਦੋਂ ਵੱਧ ਹੋਇਆ ਇੱਥੇ ਵੀ ਪਾਣੀ। ਆਹ ਵੇਖੋ ਫਸਲਾਂ ਆ, ਦੇਖਦਾ ਹੀ ਕੱਖ ਨਹੀਂ ਆ। ਰੋਂਦੇ ਹੋਣੇ ਵਿਚਾਰੇ ਕਿਸਾਨ ਜ਼ਿਮੀਂਦਾਰ। ਚਲੋ
ਪਿੰਡ ਦੇ ਪਿੰਡ ਦੇ ਦੋਵੇਂ ਪਾਸੇ ਤੁਸੀਂ ਟੁੱਟ ਗਈ ਸੀ, ਜਿਹੜੀ ਦੂਸਰੇ ਪਾਸੇ ਤੁਸੀਂ ਇੱਕ ਤੁਸੀਂ ਤੇ ਬਾਬਾ ਜੀ ਨੇ ਬੰਨ ਬੰਨ ਦਿੱਤਾ ਵਾ ਗੁਰੂ ਕੇ ਬਾਗ ਵਾਲਿਆਂ ਨੇ, ਜਿਹੜਾ ਹੁਣ ਦੂਸਰੇ ਪਾਸੇ ਜਿਹੜਾ ਦੂਸਰੇ ਸਾਈਡ ਤੇ ਲਾ ਲਾ ਨਾ।
ਹਾਂਜੀ, ਆ ਇੱਕ ਬੰਨ ਰਹਿੰਦਾ ਇੱਥੇ, ਖਿਲਾਰ ਲਓ, ਤੁਰ ਕੇ ਚਲ ਜਾਂਦੇ। ਇੱਥੇ ਲਾ ਦੋ।
ਹਾਂ ਵੀ
ਬਾਕੀ ਸਾਰੇ ਬੰਨ ਵੱਜ ਗਏ ਆ, ਸਾਰੇ ਬੰਨਾਂ ਦੀ ਸੇਵਾ ਹੋ ਗਈ। ਆਹ ਬੰਨ ਹਾਲੇ ਰਹਿ ਗਿਆ ਏ ਤੇ ਇਹਦੀ ਵੀ ਸੇਵਾ ਚੱਲਣ ਡਈ ਆ। ਤੇ ਉਹ ਜਿਹੜੀ ਸਾਹਮਣੇ ਆ ਮਿੱਟੀ ਪਈ ਆ, ਹੁਣ ਬਸ ਇਹੀ ਰਹਿ ਗਿਆ ਤੇ ਇਹਦੀ ਹੋਣੀ ਆ ਹੁਣ ਬੰਨ ਵੱਜਣ ਦੀ ਸੇਵਾ। ਉਹ ਵੇਖੋ ਕਿੰਨਾ ਡੂੰਘਾ ਬੰਨ ਆ ਹਨਾ। ਵੇਖੋ ਵੀ ਪਾਣੀ ਕਿੰਨਾ ਆਇਆ ਹੋਵੇਗਾ ਕਿ ਇੰਨੇ ਇੰਨੇ ਵੱਡੇ ਉਹ ਕਿੰਨੀ ਕਿੰਨੀ ਦੂਰ ਤੱਕ ਜਿਹੜੀਆਂ ਤੁਸੀਆਂ ਵਾ ਕਿ ਉਹ ਪਾਣੀ 'ਚ ਵਹਿ ਗਈਆਂ।
ਤੁਸੀਆਂ ਅੱਧੇ ਅੱਧੇ ਛਪੈਦੇ ਢੱਕੇ ਆ ਜਿਹੜੇ ਜਿਹੜੇ ਇੰਨਾ ਪਾਣੀ ਦਾ ਤੇਜ਼ ਵਹਾਅ ਹੋਣ ਕਰਕੇ ਜਿਹੜੇ ਛਪੈਦੇ ਦੀਆਂ ਜੜ੍ਹਾਂ ਵੀ ਨੰਗੀਆਂ ਹੋ ਗਈਆਂ।
ਹੂੰ ਹਾਂਜੀ, ਉਹ ਜੜ੍ਹਾਂ ਨੰਗੀਆਂ ਹੋਈਆਂ।
ਜਿਹੜੀਆਂ ਮਤਲਬ ਪਿੰਡ ਜਿਹੜੀ ਪਿੰਡ ਦੇ ਚਾਰ ਚੁਫੇਰੇ ਤੁਸੀਂ ਆ, ਇਹ ਕੋਈ ਚੌਦਾਂ ਚੌਦਾਂ ਫੁੱਟ ਉੱਚੀ ਤੁਸੀਂ ਆ।
ਅੱਛਾ।
ਚੌਦਾਂ ਚੌਦਾਂ ਫੁੱਟ ਤੋਂ ਉੱਤੋਂ ਉੱਤੇ ਘੱਟੋ ਘੱਟ ਵੀ ਕੋਈ ਦਸ ਬਾਰਾਂ ਫੁੱਟ ਉੱਤੇ ਪਾਣੀ ਸੀ।
ਹੂੰ
ਉਹਦੇ ਕਰਕੇ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ।
ਹੂੰ
ਸਭ ਤੋਂ ਪਹਿਲਾਂ ਤੁਸੀਂ ਉਹ ਟੁੱਟੀ ਸੀ ਜਿਹੜਾ ਬਾਬਾ ਜੀ ਨੇ ਬੰਨ ਬੰਨ ਦਿੱਤਾ ਏ, ਬਾਅਦ ਵਿੱਚ ਆਹ ਟੁੱਟੀ।
ਅੱਛਾ, ਚਲੋ ਇਹ ਵੀ ਹੁਣ ਚਲੋ ਸੇਵਾ ਹੋਣ ਡਈ ਇਹ ਵੀ ਹੋ ਜੂਗੀ, ਪਰ ਹੁਣ ਚਲੋ ਪਾਠ ਧਰਿਆ, ਉਸ ਤੋਂ ਬਾਅਦ ਹਨਾ ਸੇਵਾ ਬਾਕੀ ਦੀ ਹੋਊਗੀ।
ਹੂੰ ਆਸਤੇ ਆਸਤੇ ਕਰਨਗੇ ਨਾ ਹੁਣ ਸਾਰੇ।
ਹਾਂ, ਆਸਤੇ ਆਸਤੇ ਸਾਰੇ ਕੰਡੇ ਤੇ ਸੇਵਾ ਵੀ ਬੜੀ ਹੋਣ ਡਈ ਆ। ਤੇ ਜੇ ਕਿਤੇ ਵੀ ਸਾਡੀ ਇਹੀ ਗੁਜ਼ਾਰਿਸ਼ ਆ ਕਿ ਕੋਈ ਜਿਹਦੇ ਕੋਲ ਟਰੈਕਟਰ ਟਰਾਲੀਆਂ ਹੈਗੀਆਂ ਜਾਂ ਕੋਈ ਹਨਾ ਕੁਛ ਹੈਗਾ ਏ,
ਅਸਲ ਦੇ ਵਿੱਚ ਜੇ ਤੁਸੀਂ ਹੁਣ ਕੋਈ ਸੇਵਾ ਕਰਨੀ ਚਾਹੁੰਦੇ ਜੇ, ਜਿਹੜੀ ਹੁਣ ਸੇਵਾ ਕਰਨੀ ਚਾਹੁੰਦੇ, ਅਸਲ ਦੇ ਵਿੱਚ ਹੁਣ ਆਣ ਕੇ ਸੇਵਾ ਕਰਨ ਦਾ ਫਾਇਦਾ ਵਾ। ਕੋਈ ਮਿੱਟੀ ਦੀ ਹੋ ਗਈ ਤੇ ਡੀਜ਼ਲ ਦੀ ਹੋ ਗਈ, ਟਰੈਕਟਰਾਂ ਦੀ ਹੋ ਗਈ।
ਮਿੱਟੀ ਦੀ ਸੇਵਾ ਕਰੋ ਵੱਧ ਤੋਂ ਵੱਧ।
ਲੋਕਾਂ ਹੁਣ ਕਿਸਾਨਾਂ ਨੇ ਵਿਚਾਰਿਆਂ ਨੇ ਆਪਣੀਆਂ ਫਸਲਾਂ ਬੀਜਣੀਆਂ ਵਾ ਜਾਂ ਪੈਲੀਆਂ ਪੱਧਰੀਆਂ ਕਰਨਾ ਕਰਾਹ ਲੈ ਕੇ, ਉਹ ਅਸਲ ਦੇ ਵਿੱਚ ਸੇਵਾ ਲੈ ਕੇ ਆਉ ਕਰਨ ਦਾ ਹੁਣ ਫਾਇਦਾ ਵਾ। ਪਹਿਲਾਂ ਜਿਹੜਾ ਰਾਸ਼ਨ ਆਪਾਂ ਕਰ ਲਿਆ, ਉਹ ਵੀ ਤੁਸੀਂ ਬਹੁਤ ਜ਼ਿਆਦਾ ਸੇਵਾ ਕੀਤੀ ਆ, ਉਹਦਾ ਵੀ ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ।
ਹਾਂ
ਪਰ ਜਿਹੜੀ ਹੁਣ ਅਸਲੀ ਸੇਵਾ ਵਾ, ਉਹ ਕਿਸਾਨਾਂ ਨੂੰ ਹੁਣ ਆ।
ਤੇਲ ਦੀ, ਟਰੈਕਟਰਾਂ ਦੀ, ਕਰਾਵਾਂ ਦੀ, ਜਾਂ ਬੀ ਹੋ ਗਿਆ ਜਾਂ ਖਾਦ ਹੋ ਗਈ, ਉਹਨਾਂ ਚੀਜ਼ਾਂ ਦੀ।
ਹਮ। ਤੇ ਜਾਂ ਮਿੱਟੀ ਹੋ ਗਈ। ਤੇ ਇਹ ਕਿ ਵੱਧ ਤੋਂ ਵੱਧ ਸੇਵਾ ਕਰੋ ਤੇ ਘੋਨੇਵਾਲ ਲੈ ਕੇ ਪਹੁੰਚੋ। ਤੇ ਹੁਣ ਇਹ ਕਿ ਚਲੋ ਹੁਣ ਸੋਲਾਂ ਤਰੀਕ ਨੂੰ ਭੋਗ ਪੈਣੇ ਹਨਾ,
ਤੇ ਸਾਰੇ ਹੁਮ ਹੁਮਾ ਕੇ ਪਹੁੰਚੋ।
ਪਹੁੰਚੋ ਜੀ, ਦਰਸ਼ਨ ਦਿਓ ਜੀ।
ਵੱਡੇ ਵੱਡੇ ਸਾਰੇ ਸੰਤ ਮਹਾਂਪੁਰਸ਼ਾਂ ਨੇ ਹਾਜ਼ਰੀ ਭਰਨੀ ਆ, ਸਾਰੇ ਵੀਰ ਭੈਣ ਭਰਾ ਸਾਰੇ ਆਓ।
ਹਾਂਜੀ ਮਾ ਆਓ, ਆ ਵੇਖੋ ਜੀ ਹੁਣ ਤੇ ਮਿੱਟੀ ਦੀ ਸੇਵਾ ਜਿੰਨੀ ਹੋ ਸਕੇ ਤੇ ਕਰੋ ਜੀ ਘੋਨੇਵਾਲ ਪਿੰਡ।
ਆਹ ਵੇਖੋ ਕਿੱਡੀ ਨੀਵੀਂ ਪੈਲੀ ਸੀ ਜਿਹੜੀ ਮਤਲਬ ਵੀ ਇਹਦੇ ਉੱਤੋਂ ਦੀ ਪਾਣੀ ਵੇਖੋ ਤੁਸੀਂ, ਦੇ ਉੱਤੋਂ ਦੀ ਪਾਣੀ ਹੋ ਗਿਆ ਸੀ।
ਆਹੋ। ਹਮ ਚਲੋ ਜਿੰਨੀ ਸੇਵਾ ਹੋ ਸਕੇ ਵਾਹਿਗੁਰੂ ਜੀ ਕਰੋ।
ਆ ਪੱਥਰ ਸਾਰੇ ਦਰਿਆ ਤੋਂ ਰੁੜ ਕੇ ਹੀ ਆਏ ਆ।
ਆਹੋ, ਆ ਸਾਰੇ ਦਰਿਆ ਚੋਂ ਪੱਥਰ ਰੋੜ ਰੋੜ ਕੇ ਆਏ ਆ। ਤੇ ਪਿੰਡ ਵੈਸੇ ਦਰਿਆ ਤੋਂ ਕਿੰਨੀ ਕੁ ਦੂਰ ਆ?
ਇਹ ਵੇਖੋ ਪਾਣੀ ਤਿੰਨ ਕਿਲੋਮੀਟਰ ਹਟਵਾਵਾ।
ਤਿੰਨ ਕਿਲੋਮੀਟਰ ਹਟਵਾਂ ਤੇ ਤਿੰਨ ਕਿਲੋਮੀਟਰ ਤੱਕ ਪੱਥਰ ਰੋੜ ਰੋੜ ਕੇ ਇੱਥੋਂ ਤੱਕ ਆਏ ਜੇ, ਵੇਖ ਸਕਦੇ ਤੁਸੀਂ। ਹਾਂ। ਜੇ ਘੋਨੇਵਾਲ ਪਿੰਡ ਦੀ ਕੋਈ ਵੀ ਅਪਡੇਟ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਸਾਡੇ ਚੈਨਲ ਤੇ ਵੇਖ ਸਕਦੇ ਹੋ। ਅਸੀਂ ਜਦੋਂ ਵੀ ਕੋਈ ਇੱਥੇ ਨਵਾਂ ਹੁੰਦਾ ਵਾ ਤੇ ਅਸੀਂ ਆਪਣੇ ਚੈਨਲ ਉੱਤੇ ਸ਼ੇਅਰ ਕਰਦੇ ਹਾਂ ਕਿ ਲੋਕਾਂ ਤੱਕ ਖਬਰ ਪਹੁੰਚ ਸਕੇ ਤੇ ਇੱਥੇ ਜਿਹੜੀ ਹੁਣ ਮੌਜੂਦਾ ਸੇਵਾ ਚੱਲ ਰਹੀ ਆ ਉਹ ਲੋਕੀ ਕਰ ਸਕਣ। ਧੰਨਵਾਦ ਜੀ। ਆ ਵੇਖੋ, ਆ ਜੀ ਘੋਨੇਵਾਲ ਕਿਸੇ ਦੇ ਘਰ ਆਏ ਹਾਂ।
ਕੀ ਕਹਿੰਦਾ
ਆ ਵੇਖੋ ਨੁਕਸਾਨ ਅੰਦਰ ਵੀ ਹੈਗਾ ਏ।
ਸਾਰੇ ਹੀ ਆ। ਆਹ
ਟਾਈਲਾਂ ਵਿਚਾਰੀਆਂ ਨਵੀਆਂ ਲਵਾਈਆਂ ਹੋਣੀਆਂ ਈ, ਟੁੱਟ ਗਈਆਂ। ਆਹ ਵੇਖੋ, ਓਹੋ, ਤੇ ਇੱਥੇ ਹੁਣ ਰਿਪੇਅਰ ਹੋਊਗੀ ਹਨਾ।
ਇਹ ਹੁਣ ਨਵੇਂ ਸਿਰੋਂ ਲੱਗੂ, ਦੁਬਾਰਾ ਲਾਉਣੀ ਆ।
ਆਹ ਸਾਰਾ ਕੁਛ ਹੀ ਹਮ, ਆਹ ਵੀ ਟੁੱਟੀਆਂ ਈ।
ਹਾਂ ਸਾਰੇ ਹੀ ਆ, ਉਹ ਰੂਮ ਚੋਂ ਤਾਂ ਬਹਿ ਗਈਆਂ ਸਾਰੀਆਂ।
ਅੱਛਾ, ਆਹ ਵੇਖੋ ਕਿੰਨਾ ਹਨਾ ਹੋਇਆ ਵਾ।
ਹਮ ਹਮ ਹਾਂ, ਉਹ ਪਟਾਕਾ ਪਟਾਕਾ ਕਰਨਾ ਇੱਧਰ।
ਹਮ ਪੋਲ ਪੈ ਗਈ ਥੱਲੇ।
ਹੂੰ ਆਹ ਸਾਰੀਆਂ ਜਿੱਦਾਂ ਐਂ ਬਹਿ ਗਈਆਂ ਨਾ।
ਕਿੱਥੇ ਬੈਠੀ ਆ? ਅੱਛਾ ਹਾਂ, ਉਧਰ ਨੂੰ ਢਾਲ ਹੋ ਗਈ ਆ।
ਹੂੰ ਮਗਰ ਮਗਰ ਖਾ ਲੈ ਜਾਂ ਮਗਰ ਨੂੰ ਖਾ ਦੇ। ਜੋ ਵੀ ਕਰੀਏ ਤੇੜਾ ਹੀ ਤੇੜਾ ਸਾਰੇ ਬਹਿ ਗਏ।
ਆਹੋ, ਸਾਰੇ ਘਰ ਬਹਿ ਗਿਆ।
ਇਹ ਬਹਿੰਦਾ ਜਾਂਦਾ। ਦੂਸਰੇ ਦੂਸਰੇ ਮਿੱਟੀ ਸੁੱਕਦੀ ਜਾਂਦੀ ਹੈ।
ਹਾਂ, ਸੁੱਕ ਜਾਂਦੀ, ਹੋਰ ਬਹਿੰਦਾ ਜਾਂਦਾ ਨਾ।
ਉਹ ਵੇ ਡੰਗਰਾਂ ਦਾ ਨਵਾਂ ਹੀ ਸ਼ੈੱਡ ਪਾਇਆ ਤੇੜ ਵੇ।
ਹਮ ਆਹੋ,
ਅਸਲ ਅਸਲ ਤੇ ਢਾਈ ਦੋ ਢਾਈ ਕਰੋੜ ਦਾ ਨੁਕਸਾਨ ਤੇ ਆ ਹੋਇਆ।
ਘਰ ਨੂੰ ਆ ਗਈਆਂ ਤਰੇੜਾਂ।
ਅੱਜ ਉੱਚਾ ਹੋ ਗਿਆ, ਇੱਥੇ ਹੈਗੇ ਨਾ
ਗਟਰ ਗਟਰ
ਘੋਨੇ ਵਾਲੇ ਘਰਾਂ ਦੇ ਨੁਕਸਾਨ ਬਹੁਤ ਜ਼ਿਆਦਾ ਹੋਏ ਆ। ਹੋਰ ਤੇ ਗੱਲਾਂ ਦੀ ਗੱਲਾਂ।
ਹੂੰ ਇੰਨਾ ਕੁਛ ਨਾ ਰੱਖਿਆ ਕਰੋ।
ਆ ਕੰਧ
ਇਹਨੂੰ ਫੜ ਕੇ ਅੱਗ ਲਾਓ ਇਹਨੂੰ, ਮੈਂ ਗੱਤੇ ਗੱਤੇ ਨਹੀਂ
ਛੱਡ ਗਈ ਆ।
ਉਹ ਛੱਡਾਂਗੇ ਇਹਨੂੰ।
ਬਹੁਤ ਨੁਕਸਾਨ ਹੋਇਆ ਨਾ।
ਇਹਦੇ ਉੱਤੋਂ ਦੀ ਪਾਣੀ ਸੀ।
ਸ਼ਾਇਦ ਉੱਤੋਂ ਦੀ ਹੀ।
ਹੂੰ।
ਹਾਂ, ਆਵੇ ਪਾਣੀ, ਆਵੇ ਪਾਣੀ, ਇਹ ਆਹ ਹੀ ਪਾਣੀ ਦਾ ਨਿਸ਼ਾਨ ਆਹ ਹੀ।
ਕਿੰਨੀ ਉੱਚੀ ਕੰਧ ਆ ਹਾਲੇ। ਹਾਂ, ਉੱਚਾ ਹੀ ਤੇ।
ਹੂੰ, ਇਹਦੇ ਉੱਤੋਂ ਹੂੰ
ਹੂੰ।
ਹਮ,
ਇਹਦੇ ਉੱਤੋਂ ਜਿਹੜੀ ਇੱਥੇ ਚੀਜ਼ਾਂ ਪਈਆਂ ਸੀ, ਉਹ ਸਾਰੀਆਂ ਫਲ ਚੱਲ ਗਈਆਂ।
ਅੱਛਾ।
ਸਾਰੀਆਂ ਬਾਹਰ ਚਲ ਗਈਆਂ ਸੀ ਨਾ।
ਹੂੰ, ਸਾਰੀਆਂ ਬਾਹਰ ਚਲ ਗਈਆਂ। ਇੱਥੇ ਉਹ ਚਲ ਗਈ ਪੀਪੀ ਆ ਕੈਨੀ ਨੀ ਜਿਹੜੀ ਹੁੰਦੀ ਡਰਮੀ, ਡਰਮੀ ਚਲ ਗਈ।
ਆਹੋ ਆਹੋ।
ਉਹ ਤੇ ਡਰਮੀ ਲੈ ਚੱਲਿਆ ਫੜ ਕੇ। ਮੈਂ ਭਰਾਵਾ ਇਹ ਸਾਡੀ ਹੈ, ਰਹਿਣ ਦੇ ਪਈ। ਮੈਂ ਕਿਹਾ ਇੱਥੇ ਕੰਧ ਤੇ ਰੱਖ ਦੇ। ਆਹ ਨਹੀਂ, ਕੰਧ ਤੇ ਨੀ ਰੱਖਣੀ। ਮੈਂ ਕਿਹਾ ਚਲ।
ਸਾਡੇ ਵੀ ਉਹ ਕੱਪੜੇ ਵਾਲੇ ਹੈਗਾ ਸੀ ਬਾਥਰੂਮ ਦੇ ਵਿੱਚ ਕੱਪੜੇ ਧੋਣ ਵਾਲੀ ਟੋਕਰੀ ਸੀ, ਟੱਬ ਸੀ, ਤੇ ਉਹ ਮੈਨੂੰ ਜਦੋਂ ਉਹਨੇ ਗੁਆਂਢਣ ਨੇ ਫੋਨ ਕੀਤਾ ਵੀ ਤੁਹਾਡੀ ਰੁੜ ਗਈ ਆ, ਤੇ ਉਹ ਫੜਨਾ ਕਿੱਦਾਂ ਸੀ, ਪਾਣੀ ਦੇ ਉੱਤੋਂ ਦੀ ਕੰਧਾਂ ਦੇ ਉਹਦੇ।
ਹੂੰ
ਨਹੀਂ ਨਹੀਂ
ਤੇ ਆਂਦੀ ਉਹ ਅਹ, ਭਾਈ ਤੈਰ ਕੇ ਉਰਲੇ ਪਰਲੇ ਪਾਸੇ ਪੈ ਵੇਖਿਆ ਆਪਣਾ ਪਿੰਡ ਉੱਚਾ ਵਾ,
ਹੂੰ
ਹੂੰ।
ਉਧਰੋਂ ਭਾਈ ਆਂਦੀ ਫੜ ਕੇ ਲੈ ਗਏ।
ਆਹ ਉਸੇ ਵਿਆਹ ਲੈ ਗਏ ਫੜ ਕੇ ਸਾਈਆਂ ਦੇ।
ਆਹ ਆਹੋ, ਇਹ ਫੜ ਫੜ ਕੇ ਲੈ ਗਏ।
ਹੂੰ ਨੁਕਸਾਨ ਤੇ ਬੜਾ ਹੋਇਆ, ਉਹ ਵਿਚਾਰੀ ਕੋਠੀ ਦਾ ਰਿਹਾ ਹੀ ਕੱਖ ਨਹੀਂ ਹਨਾ।
ਆਹੋ, ਉਹਨਾਂ ਦਾ ਤਾਂ ਪਰ ਚਲੋ ਹਜੇ ਸਿਰ ਲਕਵਾ ਵੀ ਗਿਆ ਨਾ ਵਿਚਾਰਿਆਂ ਦਾ,
ਆਹੋ।
ਆਹੋ ਆਹੋ।
ਹਨਾ। ਸਾਡੇ ਤੇ ਚੱਲ ਫਿਰ ਵੀ ਅਸੀਂ ਬੈਠੇ ਤੇ ਹੈਗੇ ਹੀ ਆ ਨਾ।
ਹੂੰ, ਬੈਠੇ ਇੱਕ ਚੱਲ ਰਿਪੇਅਰ ਹੋ ਜਾਊਗੀ ਮਾੜੀ ਚੰਗੀ।
ਹਾਂ ਹਾਂ, ਹੋ ਜੂਗੀ, ਕੋਈ ਨਹੀਂ। ਹਜੇ ਹੁਣ ਉੱਪਰ ਵਾਲੇ ਤੇ ਕਰਾਉਣੀ ਪਹਿਲਾਂ ਉਹ।
ਹੂੰ। ਹਾਂਜੀ।
ਜਿਹੜਾ ਅੱਗੇ ਦੇ ਪਾਪਾ ਆਖਣ ਡਿਆ ਵਾ ਮੁੰਡਾ ਤੁਹਾਡਾ,
ਹੈਂ?
ਚਲ ਆ ਜਾਓ।
ਆਂਦਾ ਵੀ ਸਾਉਣ ਭਾਦਰੋਂ ਹੁਣ ਨੀ ਵਿਸਾਖ ਆਇਆ ਕਰਨਾ।
ਨਹੀਂ, ਸਹੀ ਗੱਲ, ਹੁਣ ਨਹੀਂ ਕਿਸੇ ਨੇ ਖਾਣਾ।
ਆਹੋ।
ਆਂਦਾ ਹੁਣ ਸਾਉਣ, ਜਦੋਂ ਸਾਉਣ ਚੜ ਗਿਆ ਨਾ, ਆਂਦੇ ਉਦੋਂ ਹੀ ਆਪਣਾ ਸਾਂਭਣ ਡਿਆ ਆਪਣਾ ਕੰਮ।
ਨਾ।
ਨਹੀਂ, ਤੁਹਾਡੇ ਇੱਥੇ ਫਰਸ਼ਾਂ ਪਈਆਂ ਪਹਿਲਾਂ ਇੱਥੇ ਜ਼ਿਆਦਾ।
ਨੁਕਸਾਨ ਤੇ ਬਹੁਤ ਹੋਇਆ ਈ।
ਨਾ ਨਾ, ਨਹੀਂ ਸੌਂਦੇ ਇੱਥੇ, ਕੋਠੇ ਤੇ ਸੌਂਦੇ, ਆਪਾਂ ਨੀ ਸੌਂਦੇ ਥੱਲੇ। ਉਹਨੇ ਪੈਸੇ ਮੈਂ ਭਾਜ ਹੁੰਦੇ ਨੇ। ਨਹੀਂ, ਕੋਈ ਧਿਆਨ ਨਾ ਪੈਰ।
ਕੋਈ ਨਹੀਂ ਜੀ। ਆਹੋ, ਆ ਸਾਰੇ।
ਧਿਆਨ ਨਾਲ ਤੂੰ ਸੱਟ ਨਾ ਲਵਾ ਲਈ, ਬਾਕੀ ਟੁੱਟਣ ਦੀ ਤੇ ਜੋ ਹੁਣ ਹੋਇਆ ਹੀ ਹੋਇਆ ਹੀ।
ਹਾਂ।
ਹਾਂਜੀ ਦੋਸਤੋ, ਆ ਵੇਖੋ ਜਿਵੇਂ ਦਰਿਆ ਵੇਖਣ ਦੇ ਅਸੀਂ ਘੋਨੇਵਾਲ ਹੀ ਹਾਂ ਤੇ ਮੈਂ ਸੋਚਿਆ ਚਲੋ ਦਰਿਆ ਦੀ ਵੀ ਵੀਡੀਓ ਬਣਾ ਲਿਆਉਣੀ ਆ। ਤੇ ਹਾਲੇ ਤੱਕ ਦਰਿਆ ਕਾਫੀ ਚੜਿਆ ਵਾ, ਕਹਿ ਸਕਦੇ ਸੀ ਪੂਰਾ। ਇੱਧਰ ਹਾਲੇ ਸੁੱਕਾ ਆ, ਇੱਥੇ ਪਾਣੀ ਸੁੱਕ ਗਿਆ, ਪਰ ਫਸਲਾਂ ਦਾ ਸਾਰਾ ਤਹਿਸ ਨਹਿਸ ਹੋ ਗਿਆ, ਫਸਲਾਂ ਸਾਰੀਆਂ ਖਰਾਬ ਹੋ ਗਈਆਂ ਵਾ। ਤੁਹਾਨੂੰ ਹੁਣ ਅੱਗੋਂ ਜਾ ਕੇ ਦਿਖਾਉਂਦੀ ਪੁਲ ਤੋਂ ਵੀ ਅਹ, ਕੀ ਹਾਲ ਕੀ ਆ ਇੱਥੋਂ ਦੇ। ਆਹ ਤੁਸੀਂ ਵੇਖ ਸਕਦੇ ਕਿ ਆ ਜਿਹੜਾ ਘੋਨੇਵਾਲ ਦਾ ਨਵਾਂ ਹੀ ਪੁਲ ਬਣਿਆ ਵਾ ਤੇ ਇਹ ਸਾਰਾ ਪੁਲ ਜਿਹੜਾ ਵੇਖੋ ਕਿੰਨਾ ਉੱਚਾ ਆ, ਤਾਂ ਵੀ ਇਹ ਸਾਰਾ ਪੁਲ ਦੇ ਉੱਤੋਂ ਦੀ ਪਾਣੀ ਸੀਗਾ, ਇੰਨਾ ਜ਼ਿਆਦਾ ਪਾਣੀ ਸੀ, ਸਾਰਾ ਪੁਲ ਪਾਣੀ ਨਾਲ ਡੁੱਬਿਆ ਸੀਗਾ। ਆਓ ਤੁਹਾਨੂੰ ਅੱਗੇ ਵਿਖਾਉਂਦੀ ਆ। ਹੁਣ ਰਾਹ ਕੱਚਾ, ਹੌਲੀ ਹੌਲੀ ਚਲੋ। ਸਾਡੀ ਐਕਟਿਵਾ ਵੀ ਉਦਾਂ ਦੀ ਜੇ। ਆਹ ਵੇਖੋ ਹਲੇ ਵੀ ਇੱਥੇ ਪਾਣੀ ਕਿੰਨਾ ਪੁਲ ਇੱਥੋਂ ਤੱਕ ਕਿ ਆ ਸਾਰੀਆਂ ਜਿਹੜੀਆਂ ਤੁਸੀਂ ਵੇਖ ਸਕਦੇ ਕਿ ਇਹ ਸਾਰੀਆਂ ਫਸਲਾਂ ਆ ਲੋਕਾਂ ਦੀਆਂ, ਜ਼ਮੀਨਾਂ ਆ। ਇੱਥੇ ਲੋਕਾਂ ਨੇ ਗੰਨੇ ਅਹ ਕਮਾਦ ਲਾਇਆ ਸੀ ਤੇ ਕਣਕਾਂ ਬੀਜੀਆਂ ਸੀ, ਪਰ ਨਾ ਹੁਣ ਕਣਕਾਂ ਦਿਖਦੀਆਂ ਤੇ ਨਾ ਕਮਾਦ ਦਿਖਦੇ ਆ। ਕਮਾਦਾਂ ਦੇ ਹਾਲ ਵੇਖ ਲਓ,
ਬੰਜਰ ਹੀ ਹੋ ਗਿਆ ਸਾਰਾ ਕੁਛ ਤੇ।
ਸਾਰਾ ਬੰਜਰ ਹੋ ਗਿਆ। ਇੱਥੇ ਹੁਣ ਕਿੰਨਾ ਚਿਰ ਲੱਗੂਗਾ ਕਿ ਫਿਰ ਤੋਂ ਰਿਕਵਰੀ ਹੋਊਗੀ। ਇੱਧਰ ਆ ਵੇਖੋ ਹਾਲ।
ਆ
ਚਲੋ ਹੌਲੀ ਹੌਲੀ ਤੁਰੀ ਜਾਓ।
ਆ ਇੱਕੋ ਕਮਾਦ ਦਾ ਹਾਲ। ਤੁਹਾਡਾ ਕਮਾਦ ਕਿੱਥੇ ਗਿਆ?
ਸਾਡੀ ਉਹ ਪੈਲੀ ਅੱਗੇ।
ਅੱਗੇ ਆ। ਤੁਹਾਨੂੰ ਭੈਣ ਹੁਣਾਂ ਦੀ ਪੈਲੀ ਵੀ ਵਿਖਾਉਂਦੇ ਆ। ਤੁਹਾਡੇ ਕਮਾਦ ਬਚਿਆ ਕਿ ਨਹੀਂ ਬਚਿਆ?
ਨਾ ਨਾ,
ਪੈਲੀ ਦਾ ਹਾਲ।
ਆਹ ਸਾਰੀ ਸਾਡੀ ਹੈ।
ਅੱਛਾ, ਆ ਸਾਰਾ ਕਮਾਦ ਡੁੱਬ ਗਿਆ, ਹਾਲੇ ਤੱਕ ਇੱਥੋਂ ਪਾਣੀ ਨਹੀਂ ਗਿਆ। ਆਪੇ ਹਿਸਾਬ ਲਾ ਸਕਦੇ ਅੱਗੋਂ ਤੁਸੀਂ।
ਬਜ਼ੁਰਗ ਦੀਆਂ ਲੱਤਾਂ ਭਿੱਜਣ ਡੀਆਂ ਪਾਣੀ ਚੋਂ ਵੇਖ।
ਹਾਲੇ ਤੱਕ ਲੱਤਾਂ ਭਿੱਜਣ ਡੀਆਂ ਪਾਣੀ ਚ ਨਾ।
ਆਹ ਸਾਰੀ ਇਹੀ ਪਰੇ ਸਾਡੀ।
ਆਓ ਵੇਖੋ, ਕਹਿ ਸਕਦੇ ਕਹਿੰਦੇ ਨਾ ਕਿ ਪਾਣੀ ਲੱਥ ਗਿਆ, ਦਰਿਆ ਦਾ ਪਾਣੀ ਲੱਥ ਗਿਆ, ਕਈ ਗੱਲਾਂ ਸੁਣੀਆਂ, ਪਰ ਹਾਲੇ ਤੱਕ ਪਾਣੀ ਨਹੀਂ ਗਿਆ, ਪਾਣੀ ਪੂਰਾ ਆ। ਬਾਅਦ ਚ ਵੀ ਫੇਕ ਨਿਊਜ਼ ਚਲਾਈ ਸੀ ਕਈਆਂ ਨੇ, ਮੀਡੀਆ ਵਾਲਿਆਂ ਨੇ ਕਿ ਘੋਨੇਵਾਲ ਫਿਰ ਪਾਣੀ ਆ ਗਿਆ, ਫਿਰ ਪਾਣੀ ਆ ਗਿਆ। ਲੋਕਾਂ ਨੇ ਤੇ ਮਜ਼ਾਕ ਹੀ ਬਣਾ ਲਿਆ ਸੀ। ਫੇਰ ਕੋਈ ਪਾਣੀ ਨਹੀਂ ਆਇਆ। ਪਾਣੀ ਆਇਆ ਸੀ ਪਰ ਦਰਿਆ ਹੀ ਭਰਿਆ ਸੀਗਾ, ਪਰ ਦਰਿਆ ਤੋਂ ਪਾਰ ਨਹੀਂ ਹੋਇਆ। ਬਾਕੀ ਆ ਤੇ ਪਹਿਲਾ ਹੜ੍ਹ ਜਿਹੜਾ ਆਇਆ ਸੀਗਾ ਚੌਵੀ ਪੰਜੀ ਦਾ, ਉਹੀ ਸੀਗਾ। ਇੱਧਰ ਵੇਖ ਸਕਦੇ ਤੁਸੀਂ, ਆ ਵੇਖੋ ਕਿੰਨੇ ਕਿੰਨੇ ਖੁੱਡ ਪੈ ਗਏ ਆ। ਉਹ ਆ ਸਾਰੇ ਪਪਲਰ ਖਰਾਬ ਹੋ ਗਏ, ਕਮਾਦ ਖਰਾਬ ਹੋ ਗਏ, ਵਿਚਾਰਿਆਂ ਦਾ ਕਿੰਨਾ ਨੁਕਸਾਨ ਹੋਇਆ। ਅਸੀਂ ਕਹਿ ਸਕਦੇ ਹਾਂ ਕਿ ਸੇਵਾ ਬੜੀ ਹੋਈ, ਸੇਵਾ ਬੜੀ ਹੋਈ, ਉਹਨਾਂ ਨੂੰ ਤੇ ਦੁੱਗਣਾ ਚੁਗਣਾ ਮਿਲ ਗਿਆ, ਪਰ ਅਸਲ ਵਿੱਚ ਜੋ ਨੁਕਸਾਨ ਆ ਉਹ ਦੁਨੀਆ ਨਹੀਂ ਨਾ ਵੇਖਦੀ।
ਜ਼ਿਮੀਂਦਾਰਾਂ ਦਾ ਹੋਇਆ ਨਾ।
ਜ਼ਿਮੀਂਦਾਰਾਂ ਦਾ ਜ਼ਿਮੀਂਦਾਰਾਂ ਦਾ ਜ਼ਿਆਦਾ ਨੁਕਸਾਨ, ਜਿਹੜੇ ਦੂਸਰੇ ਉਹਨਾਂ ਦਾ ਤੇ ਚੱਲ ਰਾਸ਼ਨ ਪਾਣੀ ਉਹਨਾਂ ਨੇ ਛੇ ਛੇ ਮਹੀਨੇ ਦਾ ਇਕੱਠੇ ਕਰ ਲਏ। ਆ ਰੇਤਾ ਸਾਰੀ ਭਰੀ ਪਈ ਆ, ਥੱਲੇ ਪਾਣੀ ਪਾਣੀ ਹੋਇਆ ਪਿਆ ਵਾ। ਹੁਣ ਰੇਤਲੀਆਂ ਜ਼ਮੀਨਾਂ ਵਿੱਚ ਫਸਲਾਂ ਕਿਵੇਂ ਹੋਣਗੀਆਂ, ਇਹ ਨਹੀਂ ਕੋਈ ਸੋਚਣ ਡਿਆ। ਆ ਵੇਖੋ ਵਲੇ ਡਿੱਗੇ ਸਾਰਾ। ਇੱਧਰ ਹੁਣ ਬੱਤੀ ਤੇ ਨਹੀਂ ਜਾਂਦੀ ਹੋਣੀ?
ਨਾ ਨਾ,
ਇੱਧਰ ਹਾਲੇ ਤੱਕ ਬੱਤੀ ਨਹੀਂ ਜਾਂਦੀ। ਆ ਪਾਣੀ ਕੱਢਣ ਦੇ ਲਾ ਲਾ ਕੇ। ਆ ਨਾਲ ਹੀ ਕਿਸੇ ਦੇ ਕਮਾਦ ਆ ਤੇ ਆ ਮੋਟਰ ਦਾ ਹਾਲ ਵੇਖ ਲਓ, ਵਿਚਾਰਿਆਂ ਦਾ ਨੁਕਸਾਨ ਹੋ ਗਿਆ।
ਕਿ ਬੱਚਾ ਕਿੱਡੀ ਰੀਝ ਨਾਲ ਬਣਾਇਆ ਹੋਊਗਾ ਉੱਤੇ ਸੋਲਰ ਲਾਇਆ,
ਬੱਚਾ ਹਾਂ, ਸੋਲਰ ਲੱਗਾ ਉੱਪਰ। ਇਹ ਕਿ ਸੋਲਰ ਬਚ ਗਿਆ ਹਨਾ?
ਸੋਲਰ ਦੇ ਉੱਪਰ ਦੀ ਪਾਣੀ ਸੀ।
ਆਹ ਉੱਤੇ ਦੀ ਪਾਣੀ ਸੀ। ਹਮ ਹਾਂ, ਤੇ ਕਮਾਦ ਦਾ ਤੇ ਵਿਚਾਰੇ ਰਹਿ ਹੀ ਕੱਖ ਨਹੀਂ ਗਿਆ। ਬਹੁਤ ਜ਼ਿਆਦਾ ਹਨਾ ਨੁਕਸਾਨ ਹੋ ਗਿਆ। ਹਾਂ, ਥੱਲੇ ਉਹਦੀ ਜਾਣ ਦੋ ਤੁਸੀਂ।
ਉਹ ਘੱਟਾ ਜਿਹਾ ਮੈਂ ਕਿਹਾ ਚੱਲ ਜੇਗਾ ਨਾ।
ਇੱਧਰ ਵੀ ਹਾਂ ਹੱਦ ਹੀ ਹੋਈ ਪਈ ਆ ਪਾਣੀ ਵਾਲੀ, ਹੱਦ ਹੀ ਹੋਈ ਪਈ ਆ। ਉਹ ਪੇਪਲਰ ਬਚ ਗਏ ਕਿਸੇ ਦੇ ਹਨਾ।
ਆਂਦੇ ਸੀ ਵੀ ਆਂਦੇ ਸੀ
ਆ
ਹੁਣ ਇਧਰੋਂ ਬਣਾ ਲਾ।
ਆ ਆ
ਹੋ।
ਆ ਹੁਣ ਦਰਿਆ ਆਪਣੀ ਚੱਲ ਆਰਾਮ ਨਾਲ ਚੱਲਣ ਡਿਆ ਵਾ ਹਨਾ, ਕੋਈ ਡਰਨ ਦੀ ਲੋੜ ਨਹੀਂ ਆ ਤੇ ਨਾ ਹੀ ਕਿਸੇ ਅਫਵਾਹਾਂ ਵਿੱਚ ਆਇਆ ਕਰੋ। ਕੋਈ ਹੈ ਨਹੀਂ ਦਰਿਆ ਦਾ ਮਤਲਬ ਕਿ ਕਿ ਬੜਾ ਪਾਣੀ ਆ ਗਿਆ ਘੋਨੇਵਾਲ, ਫੇਰ ਡੁੱਬ ਗਿਆ, ਫੇਰ ਡੁੱਬ ਗਿਆ। ਅਸੀਂ ਵੀ ਰੋਜ਼ ਖਬਰਾਂ ਸੁਣੀ ਦੀਆਂ ਸੀ ਵੀ ਘੋਨੇਵਾਲ ਫੇਰ ਆ ਗਿਆ, ਫੇਰ ਰਮਦਾਸ ਪਾਣੀ ਆ ਗਿਆ। ਫਿਰ ਭੈਣ ਨੂੰ ਫੋਨ ਲਾਈਦਾ ਸੀ ਕਿ ਡੁੱਬ ਗਏ ਕਿਵੇਂ ਬਚ ਗਏ ਜੇ, ਤੇ ਉਹ ਆਂਦੇ ਹੁਣ ਨਹੀਂ ਅਸੀਂ ਡੁੱਬਦੇ, ਹੁਣ ਬਚ ਗਏ, ਇੱਕ ਵਾਰੀ ਪਾਣੀ ਫਿਰ ਗਿਆ ਵਾ। ਇਹ ਜ਼ਿਆਦਾ ਅਫਵਾਹਾਂ ਹੀ ਚੱਲਣ ਡੀਆਂ ਵਾ ਤੇ ਤੁਸੀਂ ਇਹਨਾਂ ਗੱਲਾਂ ਤੇ ਯਕੀਨ ਨਾ ਕਰਿਆ ਕਰੋ। ਤੇ ਬਸ ਸਾਡੀ ਵੀ ਇਹੀ ਗੁਜ਼ਾਰਿਸ਼ ਹੁੰਦੀ ਆ ਕਿ ਫੇਕ ਨਿਊਜ਼, ਫੇਕ ਖਬਰਾਂ ਤੇ ਯਕੀਨ ਨਾ ਕਰਿਆ ਕਰੋ। ਚਲੋ ਜੀ, ਤੁਸੀਂ ਵੇਖਣ ਡੇ ਕਿ ਅਸੀਂ ਹੁਣ ਘੋਨੇਵਾਲ ਦਰਿਆ ਦੇ ਜਿਹੜਾ ਪੁਲ ਆ ਉੱਥੇ ਪਹੁੰਚੇ ਆ ਤੇ ਇੱਥੇ ਬਿਲਕੁਲ ਪਾਣੀ ਨਹੀਂ ਹੈਗਾ, ਜਿੱਦਾਂ ਨਾਰਮਲ ਹੀ ਪਾਣੀ ਆ। ਜਦੋਂ ਅਸੀਂ ਹਰ ਵਾਰੀ ਆਉਂਦੇ ਹਾਂ ਘੋਨੇਵਾਲ ਤੇ ਜਿੱਦਾਂ ਦਾ ਪਾਣੀ ਹੁੰਦਾ ਸੀ ਉਦਾਂ ਦਾ ਹੀ ਆ। ਤੇ ਲੋਕਾਂ ਨੇ ਬੜੀਆਂ ਫੇਕ ਨਿਊਜ਼ ਵੀ ਚਲਾਈਆਂ ਸੀ ਕਿ ਫੇਰ ਘੋਨੇਵਾਲ ਡੁੱਬ ਗਿਆ, ਫੇਰ ਪਾਣੀ ਆ ਗਿਆ, ਰਮਦਾਸ ਤੱਕ ਪਹੁੰਚ ਗਿਆ। ਕਿਰਪਾ ਕਰਕੇ ਇਹੋ ਜਿਹੀਆਂ ਨਿਊਜ਼ ਤੋਂ ਬਚਿਆ ਕਰੋ। ਅਸਲ ਵਿੱਚ ਜਿਹੜਾ ਪਹਿਲਾਂ ਹੜ੍ਹ ਆਇਆ ਸੀ ਨਾ, ਉਹੀ ਘੋਨੇਵਾਲ ਨੂੰ ਲੈ ਬੈਠਾ ਤੇ ਹੁਣ ਇੱਥੇ ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ ਕਿ ਪਾਣੀ ਪੂਣੀ ਦਾ, ਤੇ ਨਾਰਮਲ ਹੀ ਆ ਸਭ ਕੁਝ, ਨਾਰਮਲ ਹੀ ਦਰਿਆ ਵਾ। ਤੇ ਇੱਧਰ ਲੈ ਆ। ਠੀਕ ਹੈ, ਵਿੱਚ ਖਿੱਚਣਾ ਕਰੋ ਤੇ ਨਾਲ।